ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦਮੁਦੀਨ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਦੇਣ ਤੋਂ ਬਾਅਦ ਹੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣਾ ਰੁਖ ਕੀਤਾ ਸੰਢੌਰੇ ਨਗਰ ਵੱਲ। ਉਹ ਸੰਢੌਰਾ ਜਿਹਨੂੰ ਕਿਸੇ ਸਮੇਂ ਸਾਧੂ ਰਾਹ, ਸਾਧੂ ਬਣ, ਸਾਧੂ ਵਾੜਾ ਵੀ ਕਿਹਾ ਜਾਂਦਾ ਰਿਹਾ, ਅੱਜ ਉਹਦਾ ਨਾਮ ਸੰਢੌਰਾ ਪ੍ਰਸਿੱਧ ਸੀ। ਬਾਬਾ ਬੰਦਾ ਸਿੰਘ ਬਹਾਦਰ ਜਾਣਦੇ ਸਨ ਕਿ ਇਸ ਸੰਢੌਰੇ ਦੀ ਧਰਤੀ ਦੇ ਉੱਤੇ ਮਹਾਨ ਸੂਫੀ ਦਰਵੇਸ਼ ਪੀਰ ਬਦਰੂਦੀਨ, ਜਿਨ੍ਹਾਂ ਨੂੰ ਅਸੀਂ ਪੀਰ ਬੁੱਧੂ ਸ਼ਾਹ ਕਹਿੰਦੇ ਹਾਂ, ਉਹ ਵਸਦੇ ਰਹੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪ੍ਰੇਮ ਸੀ। ਜਿਸ ਸਮੇਂ ਕਲਗੀਧਰ ਪਿਤਾ ਨੇ ਭੰਗਾਣੀ ਦੀ ਪਹਿਲੀ ਜੰਗ ਲੜੀ, ਪੀਰ ਬੁੱਧੂ ਸ਼ਾਹ ਜੀ ਆਪਣੇ 700 ਮੁਰੀਦਾਂ, ਪੁੱਤਰਾਂ, ਭਰਾਵਾਂ ਸਮੇਤ ਉਸ ਜੰਗ ਦੇ ਵਿੱਚ ਸ਼ਾਮਲ ਹੁੰਦੇ ਨੇ। ਉਸ ਜੰਗ ਦੇ ਵਿੱਚ ਪੀਰ ਜੀ ਦੇ ਕਈ ਮੁਰੀਦ ਸ਼ਹੀਦ ਹੋਏ, ਦੋ ਪੁੱਤਰ ਸ਼ਹੀਦ ਹੋਏ। ਪੀਰ ਜੀ ਦੇ ਇਸ ਪਿਆਰ ਦਾ ਸਦਕਾ ਕਲਗੀਧਰ ਪਿਤਾ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੀਰ ਬੁੱਧੂ ਸ਼ਾਹ ਜੀ ਨੂੰ ਕਿਹਾ, "ਪੀਰ ਜੀ, ਮੰਗੋ ਕੁਛ, ਖੁਸ਼ ਹਾਂ ਤੁਹਾਡੇ ਤੇ।" ਪੀਰ ਬੁੱਧੂ ਸ਼ਾਹ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖੁਦਾ ਰੂਪ ਜਾਣਦੇ ਸਨ, ਦੋਵੇਂ ਹੱਥ ਜੋੜ ਕੇ ਕਹਿਣ ਲੱਗੇ, "ਪਾਤਸ਼ਾਹ, ਜੇ ਤਰੁੱਠੇ ਹੋ।" ਕਲਗੀਧਰ ਉਸ ਸਮੇਂ ਕੇਸਾਂ ਨੂੰ ਕੰਘਾ ਕਰ ਰਹੇ ਸਨ। ਪੀਰ ਜੀ ਕਹਿਣ ਲੱਗੇ, "ਪਾਤਸ਼ਾਹ, ਜੇ ਖੁਸ਼ ਹੋ, ਆਹ ਆਪਣਾ ਕੰਘਾ ਮੇਰੀ ਝੋਲੀ ਦੇ ਵਿੱਚ ਪਾ ਦਿਓ ਔਰ ਸਣੇ ਕੇਸਾਂ ਦੇ ਪਾ ਦਿਓ।" ਮਹਾਰਾਜ ਨੇ ਕੇਸਾਂ ਸਮੇਤ ਆਪਣਾ ਕੰਘਾ ਪੀਰ ਬੁੱਧੂ ਸ਼ਾਹ ਨੂੰ ਬਖਸ਼ਿਸ਼ ਕਰ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਪ੍ਰੇਮ ਕਰਨ ਦਾ ਸਦਕਾ, ਇੰਨੀ ਮੁਹੱਬਤ ਦਾ ਸਦਕਾ, ਜਿਹੜੇ ਬਾਕੀ ਦੇ ਕੱਟੜ ਸ਼ਰਈ ਮੁਸਲਮਾਨ ਸਨ, ਪੀਰ ਜੀ ਦੇ ਨਾਲ ਕਿਸੇ ਹੱਦ ਤੱਕ ਨਫ਼ਰਤ ਕਰਨ ਲੱਗ ਪਏ ਔਰ ਉਹ ਨਫ਼ਰਤ ਇੰਨੀ ਜ਼ਿਆਦਾ ਵਧ ਗਈ ਕਿ ਸੰਢੌਰੇ ਦੇ ਹਾਕਮ ਉਸਮਾਨ ਖਾਨ ਨੇ ਪੀਰ ਬੁੱਧੂ ਸ਼ਾਹ ਜੀ ਨੂੰ ਟੁਕੜੇ-ਟੁਕੜੇ ਕਰਕੇ ਸ਼ਹੀਦ ਕਰ ਦਿੱਤਾ। ਪੀਰ ਬੁੱਧੂ ਸ਼ਾਹ ਦੀ ਸ਼ਹਾਦਤ ਬਾਰੇ ਕਲਗੀਧਰ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਹਾ ਸੀ ਕਿ ਬਾਬਾ ਜੀ, ਇਸ ਸੂਫੀ ਦਰਵੇਸ਼ ਨੂੰ ਜਿਨ੍ਹਾਂ ਨੇ ਸ਼ਹੀਦ ਕੀਤਾ ਹੈ, ਉਸ ਜ਼ਾਲਮ ਨੂੰ, ਉਹਨਾਂ ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਜ਼ਰੂਰ ਦੇਣੀ ਹੈ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਪੀਰ ਬੁੱਧੂ ਸ਼ਾਹ ਜੀ ਦੇ ਕਾਤਲਾਂ ਨੂੰ, ਜਿਨ੍ਹਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਸਜ਼ਾ ਦੇਣ ਵਾਸਤੇ ਸੰਢੌਰੇ ਦਾ ਰੁਖ ਕੀਤਾ। ਪਰ ਸੰਢੌਰੇ ਦੇ ਵਿੱਚ ਇਸ ਤੋਂ ਇਲਾਵਾ ਹੋਰ ਵੀ ਕਈ ਜ਼ੁਲਮ ਹੁੰਦੇ ਸਨ। ਸੰਢੌਰੇ ਦੇ ਵਿੱਚ ਹਿੰਦੂਆਂ ਨੂੰ ਆਪਣੇ ਕਿਸੇ ਮ੍ਰਿਤਕ ਸਰੀਰ ਨੂੰ, ਕਿਸੇ ਦੇ ਕੋਈ ਜਾਨ ਪਰਿਵਾਰ ਦੇ ਵਿੱਚੋਂ ਜਾਂਦੀ ਹੈ, ਅੰਤਮ ਸੰਸਕਾਰ ਕਰਨ ਦੀ ਮਰਿਆਦਾ ਨਹੀਂ ਸੀ। ਇਸਲਾਮ ਦੇ ਵਿੱਚ ਦਫਨਾਇਆ ਜਾਂਦਾ। ਹਿੰਦੂਆਂ ਨੂੰ ਵੀ ਧੱਕੇ ਦੇ ਨਾਲ ਕੋਸ਼ਿਸ਼ ਕੀਤੀ ਜਾਂਦੀ ਸੀ, ਜ਼ੁਲਮ ਕੀਤਾ ਜਾਂਦਾ ਸੀ ਕਿ ਉਹ ਵੀ ਆਪਣੇ ਮੁਰਦਿਆਂ ਨੂੰ ਸੰਸਕਾਰ ਕਰਨ ਦੀ ਬਜਾਏ ਦਫਨਾਉਣ। ਉਹਨਾਂ ਨੂੰ ਆਪਣੇ ਮੁਰਦਿਆਂ ਨੂੰ ਸੰਸਕਾਰ ਕਰਨ ਦੀ ਵੀ ਇਜਾਜ਼ਤ ਨਹੀਂ ਸੀ। ਦੂਜਾ, ਉਸਮਾਨ ਖਾਨ ਗਊਆਂ ਦੇ ਸਿਰ ਕਟਵਾ ਕੇ ਹਿੰਦੂਆਂ ਦੇ ਦਰਵਾਜ਼ਿਆਂ ਅੱਗੇ ਸੁੱਟਦਾ ਸੀ। ਗਊਆਂ ਨੂੰ ਕਤਲ ਕਰਨ ਤੋਂ ਬਾਅਦ ਉਹਨਾਂ ਦਾ ਖੂਨ ਹਿੰਦੂਆਂ ਦੇ ਚੌਂਕਿਆਂ ਦੇ ਵਿੱਚ ਸੁੱਟਿਆ ਜਾਂਦਾ ਹੈ। ਗਊਆਂ ਦੇ ਖੂਨ ਦੇ ਛਿੱਟੇ ਹਿੰਦੂਆਂ ਦੇ ਮੂੰਹਾਂ ਦੇ ਉੱਪਰ ਮਾਰੇ ਜਾਂਦੇ ਨੇ।
ਬਹੁਤ ਜ਼ਿਆਦਾ ਜ਼ੁਲਮ ਉਸਮਾਨ ਖਾਨ ਨੇ ਸੰਢੌਰੇ ਦੇ ਵਿੱਚ ਕੀਤਾ। ਕਈ ਹਿੰਦੂ ਪਰਿਵਾਰਾਂ ਦੀਆਂ ਬੱਚੀਆਂ ਨੂੰ ਬੇਪਤ ਕੀਤਾ। ਇਸ ਸਾਰੇ ਕੁਝ ਨੂੰ ਆਪਣੀਆਂ ਅੱਖਾਂ ਸਾਹਮਣੇ ਚਿਤਵ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਨੇਤਰ ਲਾਲ ਹੋ ਗਏ। ਉਹਨਾਂ ਨੇ ਖਾਲਸਾ ਫੌਜ ਨੂੰ ਕਿਹਾ, ਖਾਲਸਾ ਜੀ, ਸਮਾਂ ਆ ਗਿਆ, ਉਸਮਾਨ ਖਾਨ ਤੇ ਸੰਢੌਰੇ ਦੇ ਜ਼ਾਲਮਾਂ ਦੇ ਜ਼ੁਲਮਾਂ ਦਾ ਹੁਣ ਅਸੀਂ ਅੰਤ ਕਰ ਦਿਆਂਗੇ। ਜਦੋਂ ਸੰਢੌਰੇ ਦੇ ਉੱਪਰ ਹਮਲਾ ਕੀਤਾ, ਸੰਢੌਰੇ ਦੇ ਹਾਕਮ ਉਸਮਾਨ ਖਾਨ ਨੇ ਤਕੜਾ ਮੁਕਾਬਲਾ ਕੀਤਾ। ਉਹਦੇ ਕੋਲ ਵੱਡੀਆਂ ਤੋਪਾਂ ਸਨ, ਜਿਨ੍ਹਾਂ ਨੇ ਖਾਲਸੇ ਦਾ, ਸਿੱਖਾਂ ਦਾ ਬਹੁਤ ਨੁਕਸਾਨ ਕੀਤਾ। ਕਈ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਪਰ ਅਖੀਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਦਾ ਸੰਢੌਰੇ ਦੇ ਉੱਪਰ ਕਬਜ਼ਾ ਹੁੰਦਾ ਹੈ। ਉਸਮਾਨ ਖਾਨ ਨੂੰ ਉਹਦੀ ਕਰਨੀ ਦਾ ਫਲ ਭੁਗਤਾਇਆ ਜਾਂਦਾ ਹੈ। ਖਤਮ ਕਰਨ ਤੋਂ ਬਾਅਦ, ਮਾਰਨ ਤੋਂ ਬਾਅਦ, ਜ਼ਮਾਨੇ ਨੂੰ ਨਸੀਹਤ ਦੇਣ ਵਾਸਤੇ, ਜ਼ਾਲਮਾਂ ਨੂੰ ਨਸੀਹਤ ਦੇਣ ਵਾਸਤੇ ਉਸਮਾਨ ਖਾਨ ਦੀ ਲਾਸ਼ ਨੂੰ ਇੱਕ ਦਰਖਤ ਦੇ ਨਾਲ ਕਾਵਾਂ, ਚੀਲਾਂ ਇਤਿਆਦਿਕ ਦੇ ਖਾਣ ਵਾਸਤੇ ਪੁੱਠਿਆਂ ਟੰਗ ਦਿੱਤਾ ਜਾਂਦਾ ਹੈ, ਤਾਂ ਜੋ ਜਿਨ੍ਹਾਂ ਨੇ ਜ਼ੁਲਮ ਕੀਤੇ ਨੇ ਉਹਨਾਂ ਨੂੰ ਕੰਨ ਹੋ ਜਾਣ। ਹੁਣ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਕੁਝ ਹਿੰਦੂ ਜਿਹੜੇ ਸ਼ਾਹਵਾਨੀ ਮੁਹੱਲੇ ਦੇ ਰਹਿਣ ਵਾਲੇ ਸਨ, ਦੋਵੇਂ ਹੱਥ ਜੋੜ ਕੇ ਆਣ ਕੇ ਬੇਨਤੀ ਕਰਦੇ ਨੇ, ਬਾਬਾ ਜੀ, ਸਾਡੇ ਮੁਹੱਲੇ ਦੇ ਵਿੱਚ ਜਦੋਂ ਕਿਸੇ ਦੀ ਮੌਤ ਹੁੰਦੀ ਹੈ, ਅਸੀਂ ਉਹਦੀ ਲਾਸ਼ ਨੂੰ ਲੈ ਕੇ ਸੰਸਕਾਰ ਕਰਨ ਵਾਸਤੇ ਜੇ ਜਾਣਾ ਹੁੰਦਾ, ਰਸਤੇ ਦੇ ਵਿੱਚ ਇੱਕ ਕੁਤਬੁਲ ਅਕਤਾਬ ਦੀ ਕਬਰ ਹੈ, ਮਜ਼ਾਰ ਹੈ, ਜਿਹਦੇ ਬਾਰੇ ਬਹੁਤ ਵੱਡਾ ਭਰਮ ਸੰਢੌਰੇ ਵਿੱਚ ਫੈਲਿਆ ਹੋਇਆ ਕਿ ਜਿਹੜੇ ਮੁਰਦੇ ਦੀ ਲਾਸ਼ ਕੁਤਬੁਲ ਅਕਤਾਬ ਦੇ ਮਜ਼ਾਰ ਦੇ ਕੋਲ ਦੀ ਲੰਘ ਜਾਏ, ਉਸ ਨੂੰ ਮੁੜ ਕੇ ਅੱਗ ਨਹੀਂ ਸਾੜਦੀ। ਕਿਤੇ ਇਹ ਸੱਚ ਨਾ ਹੋਵੇ, ਕਿਉਂਕਿ ਇਹਨੂੰ ਪ੍ਰਚਾਰਿਆ ਇਸ ਢੰਗ ਦੇ ਨਾਲ ਗਿਆ ਕਿ ਬਹੁਤ ਲੋਕ ਇਹਨੂੰ ਸੱਚ ਮੰਨਣ ਲੱਗ ਗਏ ਇਸ ਗੱਲ ਨੂੰ। ਕਿਤੇ ਇਹ ਸੱਚ ਨਾ ਹੋਵੇ, ਹਿੰਦੂਆਂ ਨੇ ਡਰ ਦੇ ਮਾਰੇ ਆਪਣੇ ਮੁਰਦੇ ਦਾ ਸੰਸਕਾਰ ਕਰਨ ਦੀ ਕੋਸ਼ਿਸ਼ ਵੀ ਨਾ ਕਰਨੀ ਔਰ ਧੱਕੇ ਦੇ ਨਾਲ ਮੁਸਲਮਾਨਾਂ ਵੱਲੋਂ, ਮੁਗਲਾਂ ਦੇ ਵੱਲੋਂ, ਜ਼ਾਲਮਾਂ ਦੇ ਵੱਲੋਂ ਉਹਨਾਂ ਦੇ ਮੁਰਦੇ ਨੂੰ ਜ਼ਮੀਨ ਦੇ ਵਿੱਚ ਦਫਨਾ ਦਿੱਤਾ ਜਾਣਾ। ਬਾਬਾ ਬੰਦਾ ਸਿੰਘ ਬਹਾਦਰ ਨੇ ਹਮੇਸ਼ਾ, ਹਾਲਾਂਕਿ ਜਦੋਂ ਕੋਈ ਲਹਿਰਾਂ ਉੱਠਦੀਆਂ ਨੇ, ਉਹਨਾਂ ਲਹਿਰਾਂ ਦੇ ਵਿੱਚ ਬਹੁਤ ਕੁਝ ਵਾਪਰ ਜਾਂਦਾ, ਪਰ ਉਹਨਾਂ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਕਿ ਕਦੇ ਵੀ ਕਿਸੇ ਧਾਰਮਿਕ ਅਸਥਾਨ ਦੀ ਬੇਅਦਬੀ ਨਾ ਹੋਵੇ, ਕਿਸੇ ਬੇਗੁਨਾਹ ਨੂੰ ਕੋਈ ਜ਼ੁਲਮ ਦਾ ਸਾਹਮਣਾ ਨਾ ਕਰਨਾ ਪਵੇ, ਕਿਸੇ ਬੇਗੁਨਾਹ ਦੇ ਨਾਲ ਧੱਕਾ ਨਾ ਹੋਵੇ। ਪਰ ਅੱਜ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਜਦੋਂ ਸ਼ਾਹਵਾਨੀ ਮੁਹੱਲੇ ਦੇ ਹਿੰਦੂ ਆਣ ਕੇ ਰੋਏ, ਉਹਨਾਂ ਨੇ ਆਪਣਾ ਦੁੱਖ ਦੱਸਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਜਿਹੜਾ ਮਜ਼ਾਰ, ਜਿਹੜੀ ਕਬਰ ਕੁਤਬੁਲ ਅਕਤਾਬ ਦੀ, ਜਿਹਦਾ ਡਰ ਇੰਨਾ ਤੁਹਾਡੇ ਮਨਾਂ ਦੇ ਵਿੱਚ ਸਮਾ ਗਿਆ, ਜਾਓ ਉਹਦੇ ਮਜ਼ਾਰ ਨੂੰ ਤੋੜ ਕੇ, ਉਹਦੀ ਲਾਸ਼ ਨੂੰ ਕੱਢ ਕੇ ਤੇ ਚਿਖਾ ਦੇ ਉੱਤੇ ਰੱਖ ਕੇ ਸਾੜ ਦਿਓ। ਜਦੋਂ ਇੰਨੀ ਗੱਲ ਬਾਬਾ ਬੰਦਾ ਸਿੰਘ ਬਹਾਦਰ ਨੇ ਕਹੀ, ਹਿੰਦੂਆਂ ਦੇ ਦਿਲ ਵਧ ਗਏ। ਉਹਨਾਂ ਨੇ ਲਾਸ਼ ਕੱਢੀ ਕੁਤਬੁਲ ਅਕਤਾਬ ਦੇ ਮਕਬਰੇ ਦੇ ਵਿੱਚੋਂ, ਉਹਨੂੰ ਚਿਤਾ ਦੇ ਵਿੱਚ ਜਲਾ ਦਿੱਤਾ ਤੇ ਅੱਜ ਉਹਨਾਂ ਨੇ ਕਬਰਸਤਾਨ ਪੁੱਟੇ।
ਕਬਰਸਤਾਨਾਂ ਦੇ ਵਿੱਚੋਂ ਕਿਸੇ ਦੇ ਪਰਿਵਾਰ ਦੇ ਜੀਅ ਨੂੰ ਚੜ੍ਹਾਈ ਕੀਤਿਆਂ ਸਾਲ ਹੋਇਆ ਕਿ ਕਿਸੇ ਦੇ ਨੂੰ 6 ਮਹੀਨੇ, ਕਿਸੇ ਦੇ ਨੂੰ 2 ਸਾਲ ਹੋ ਗਏ ਸਨ। ਉਹਨਾਂ ਨੇ ਆਪਣੇ ਪਰਿਵਾਰਾਂ ਦੇ ਜੀਆਂ ਦੀਆਂ ਲਾਸ਼ਾਂ, ਜਿਹੜੀਆਂ ਕਿ ਉਸ ਸਮੇਂ ਜ਼ਾਲਮਾਂ ਦੇ ਜ਼ੁਲਮ ਤੋਂ ਡਰਦਿਆਂ ਧੱਕੇ ਦੇ ਨਾਲ ਕਬਰਾਂ ਦੇ ਵਿੱਚ ਦਫਨਾ ਦਿੱਤੀਆਂ ਗਈਆਂ ਸਨ, ਅੱਜ ਉਹਨਾਂ ਨੂੰ ਦੁਬਾਰਾ ਕਬਰਸਤਾਨਾਂ ਦੇ ਵਿੱਚੋਂ ਕੱਢ-ਕੱਢ ਕੇ ਹਰੇਕ ਹਿੰਦੂ ਪਰਿਵਾਰ ਨੇ ਆਪਣੇ ਮੁਰਦਿਆਂ ਦਾ ਸੰਸਕਾਰ ਕੀਤਾ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਨੂੰ ਆਜ਼ਾਦੀ ਦੀ ਹਵਾ ਦੇ ਵਿੱਚ ਸਾਹ ਲੈਣ ਦਾ ਇਹ ਜਿਹੜਾ ਸੀ ਸਮਾਂ ਦਿੱਤਾ। ਸੰਢੌਰਾ ਮਿੱਟੀ ਦੇ ਵਿੱਚ ਮਿਲ ਗਿਆ। ਉਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਸੰਢੌਰੇ ਦੇ ਸਾਰੇ ਲੋਕਾਂ ਨੂੰ ਇਕੱਠੇ ਕਰ ਲਿਆ। ਉਹਦੇ ਵਿੱਚ ਮੁਸਲਮਾਨ ਵੀ ਸਨ, ਉਹਦੇ ਵਿੱਚ ਹਿੰਦੂ ਵੀ ਸਨ। ਬਾਬਾ ਜੀ ਨੇ ਐਲਾਨ ਕੀਤਾ ਕਿ ਸਾਡਾ ਕਿਸੇ ਧਰਮ ਦੇ ਨਾਲ ਕੋਈ ਵੈਰ ਨਹੀਂ ਹੈ, ਸਾਡਾ ਵੈਰ ਹੈ ਜ਼ੁਲਮ ਦੇ ਨਾਲ, ਜ਼ਾਲਮ ਦੇ ਨਾਲ। ਇੱਥੇ ਮੁਸਲਮਾਨ ਭਰਾ ਰਹਿੰਦੇ ਨੇ, ਮੁਸਲਮਾਨਾਂ ਦੀਆਂ ਮਸਜਿਦਾਂ ਨੇ, ਅਸੀਂ ਕਿਸੇ ਧਾਰਮਿਕ ਅਸਥਾਨ ਦੀ ਬੇਅਦਬੀ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਇੱਥੇ ਮੁਸਲਮਾਨਾਂ ਨੂੰ ਨਮਾਜ਼ ਅਦਾ ਕਰਨ ਵਾਸਤੇ, ਅਜ਼ਾਨ ਦੇਣ ਵਾਸਤੇ ਪੂਰੀ ਖੁੱਲ੍ਹ ਦਿੱਤੀ ਜਾਏਗੀ। ਹਰੇਕ ਧਰਮ ਦਾ ਬੰਦਾ ਖਾਲਸੇ ਦੇ ਰਾਜ ਦੇ ਵਿੱਚ ਆਪਣੇ ਧਰਮ ਦੀਆਂ ਰੀਤਾਂ ਰਸਮਾਂ ਨੂੰ ਬੇਖੌਫ ਹੋ ਕੇ ਨਿਭਾ ਸਕਦਾ, ਕਿਸੇ ਤੇ ਕੋਈ ਪਾਬੰਦੀ ਨਹੀਂ ਹੈ। ਜੇ ਫਿਰ ਵੀ ਤੁਹਾਡੇ ਵਿੱਚੋਂ ਕਿਸੇ ਨੇ ਗੱਦਾਰੀ ਕੀਤੀ, ਕਿਸੇ ਨੇ ਖਾਲਸਾ ਰਾਜ ਦੇ ਵਿਰੁੱਧ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਤੇ ਉਹ ਆਪਣੇ ਹਾਲਾਤਾਂ ਦਾ ਜ਼ਿੰਮੇਵਾਰ ਖੁਦ ਹੋਏਗਾ। ਸਾਰਿਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਇਹ ਪ੍ਰਣ ਕੀਤਾ, ਇਹ ਵਾਅਦਾ ਲਿਆ, ਵਿਸ਼ਵਾਸ ਦਿੱਤਾ ਕਿ ਅਸੀਂ ਖਾਲਸਾ ਰਾਜ ਦੇ ਵਫਾਦਾਰ ਰਵਾਂਗੇ। ਕੁਝ ਦਿਨਾਂ ਬਾਅਦ ਖੇਤਾਂ ਦੇ ਵਿੱਚ ਕੁਝ ਸਿੰਘ ਘੋੜਿਆਂ ਨੂੰ ਚਰਾਉਂਦੇ ਨੇ। ਉੱਥੋਂ ਇੱਕ ਊਠ ਆਣ ਕੇ ਖੇਤਾਂ 'ਚ ਵੜਦਾ ਹੈ। ਖੇਤਾਂ 'ਚ ਊਠ ਨੂੰ ਕੱਢਣ ਵਾਸਤੇ ਇੱਕ ਰਾਹ ਤੋਂ ਤੁਰੇ ਜਾਂਦੇ ਰਾਹੀ ਦੇ ਕੋਲੋਂ ਇੱਕ ਗੁਰੂ ਕਾ ਸਿੱਖ ਇੱਕ ਬਾਂਸ ਦਾ ਡੰਡਾ ਪਕੜਦਾ ਹੈ। ਬਾਂਸ ਦਾ ਡੰਡਾ ਊਠ ਦੇ ਮਾਰਦਾ ਹੈ ਤਾਂ ਜੋ ਊਠ ਖੇਤ ਵਿੱਚੋਂ ਬਾਹਰ ਚਲਿਆ ਜਾਏ। ਪਰ ਜਦੋਂ ਉਹ ਬਾਂਸ ਦਾ ਡੰਡਾ, ਜਿਹੜਾ ਕਿ ਅੰਦਰੋਂ ਖੋਖਲਾ ਸੀ, ਊਠ ਦੇ ਵੱਜਾ ਤੇ ਦੋ ਫੜ ਹੋ ਗਿਆ, ਟੁੱਟ ਗਿਆ। ਉਹਦੇ ਵਿੱਚੋਂ ਇੱਕ ਚਿੱਠੀ ਨਿਕਲੀ, ਜਿਸ ਚਿੱਠੀ ਨੂੰ ਪੜ੍ਹਿਆ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਅੱਗੇ ਰੱਖ ਦਿੱਤਾ। ਉਸ ਚਿੱਠੀ 'ਚ ਲਿਖਿਆ ਗਿਆ ਸੀ ਕਿ ਐ ਵਜ਼ੀਰ ਖਾਨ, ਕਿਉਂਕਿ ਚਿੱਠੀ ਵਜ਼ੀਰ ਖਾਨ ਨੂੰ ਲਿਖੀ ਗਈ ਸੀ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦਾ ਵਿਸ਼ਵਾਸ ਜਿੱਤ ਲਿਆ, ਅਸੀਂ ਖਾਲਸੇ ਦਾ ਵਿਸ਼ਵਾਸ ਜਿੱਤ ਲਿਆ, ਅਸੀਂ ਇਹਨਾਂ ਨੂੰ ਮਿੱਠੀਆਂ ਚੋਪੜੀਆਂ ਗੱਲਾਂ ਵਿੱਚ ਉਲਝਾ ਕੇ ਰੱਖਾਂਗੇ, ਸਾਥ ਤੁਹਾਡਾ ਦੇਵਾਂਗੇ। ਤੁਸੀਂ ਰਾਤ ਬਰਾਤੇ ਜਦੋਂ ਤੁਹਾਡਾ ਸਬੱਬ ਬਣਦਾ ਹੈ, ਤੁਸੀਂ ਹਮਲਾ ਕਰਕੇ ਸੰਢੌਰੇ ਦੇ ਉੱਤੇ ਖਾਲਸਾ ਫੌਜ ਨੂੰ ਖਤਮ ਕਰ ਦਿਓ, ਬਾਬਾ ਬੰਦਾ ਸਿੰਘ ਬਹਾਦਰ ਨੂੰ ਖਤਮ ਕਰ ਦਿਓ। ਜਦੋਂ ਇਹ ਚਿੱਠੀ ਬਾਬਾ ਬੰਦਾ ਸਿੰਘ ਬਹਾਦਰ ਨੇ ਪੜ੍ਹੀ, ਉਹਨਾਂ ਸਾਰੇ ਸੰਢੌਰੇ ਦੇ ਲੋਕਾਂ ਨੂੰ ਇਕੱਠੇ ਕਰ ਲਿਆ। ਇੱਕੋ ਸਵਾਲ ਪੁੱਛਿਆ ਕਿ ਜਿਹੜਾ ਗੱਦਾਰੀ ਕਰੇ, ਗੱਦਾਰ ਨੂੰ ਕੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ? ਬੜਾ ਹੁੱਬ ਕੇ ਉੱਥੋਂ ਦੇ ਜਿਹੜੇ ਚੌਧਰੀ ਸਨ, ਮੁਖੀਏ ਸਨ ਸੰਢੌਰੇ ਨਗਰ ਦੇ, ਉਹਨਾਂ ਨੇ ਕਿਹਾ ਜੀ ਇੱਕੋ ਸਜ਼ਾ ਹੋਣੀ ਚਾਹੀਦੀ ਹੈ, ਮੌਤ। ਬਾਬਾ ਬੰਦਾ ਸਿੰਘ ਬਹਾਦਰ ਨੇ ਚਿੱਠੀ ਸਾਹਮਣੇ ਰੱਖ ਦਿੱਤੀ, ਕਹਿੰਦੇ ਆਹ ਚਿੱਠੀ ਸਾਨੂੰ ਮਿਲੀ ਹੈ, ਦੱਸੋ ਇਹ ਚਿੱਠੀ ਕਿਹਨਾਂ ਕਿਹਨਾਂ ਨੇ ਲਿਖੀ ਹੈ?
ਜਦੋਂ ਇੰਨੀ ਗੱਲ ਹੋਈ, ਸਾਰਿਆਂ ਦੇ ਰੰਗ ਉੱਡ ਗਏ। ਸਾਰਿਆਂ ਨੇ ਹੱਥ ਜੋੜ ਲਏ, ਗਲਾਂ 'ਚ ਪਰਲੇ ਪਾ ਲਏ, ਤਰਲੇ ਲੈਣ ਲੱਗ ਪਏ, ਸਾਨੂੰ ਇੱਕ ਵਾਰ ਬਖਸ਼ ਦਿਓ। ਬਾਬਾ ਬੰਦਾ ਸਿੰਘ ਬਹਾਦਰ ਜਾਣਦੇ ਸਨ ਕਿ ਇਹ ਜਿਹੜੀ ਹਰਕਤ ਹੈ ਆਮ ਲੋਕਾਂ ਦੀ ਨਹੀਂ ਹੈ। ਆਮ ਲੋਕ ਖਾਲਸੇ ਦੇ ਰਾਜ ਤੋਂ ਬੇਹੱਦ ਖੁਸ਼ ਨੇ। ਇਹ ਹਰਕਤ ਹੈ ਜਿਹੜੇ ਵਫਾਦਾਰ ਬਣੇ ਹੋਏ ਨੇ ਵਜ਼ੀਰ ਖਾਂ ਦੇ ਪੰਚ ਸਰਪੰਚ, ਜਿਹੜੇ ਸੰਢੌਰੇ ਦੇ ਆਮ ਲੋਕਾਂ ਤੇ ਜ਼ੁਲਮ ਕਰਦੇ ਨੇ ਤੇ ਅੱਜ ਖਾਲਸੇ ਦਾ ਰਾਜ ਆਇਆ ਵੇਖ ਕੇ ਖਾਲਸੇ ਦੇ ਲਾਗੇ ਲੱਗਣਾ ਚਾਹੁੰਦੇ ਨੇ। ਇਹਨਾਂ ਜ਼ਾਲਮਾਂ ਨੂੰ ਇਹਨਾਂ ਦੇ ਜ਼ੁਲਮ ਦੀ ਕੀਤੇ ਦੀ ਸਜ਼ਾ ਜ਼ਰੂਰ ਦੇਣੀ ਚਾਹੀਦੀ ਹੈ। ਬਾਬਾ ਜੀ ਨੇ ਬਚਨ ਕਹੇ, ਜਿਹੜਾ ਪੀਰ ਬੁੱਧੂ ਸ਼ਾਹ ਦੀ ਹਵੇਲੀ ਵਿੱਚ ਵੜ ਜਾਏਗਾ, ਛੱਡ ਦਿਆਂਗੇ। 50 ਦੇ ਕਰੀਬ ਮੁਖੀਏ, ਪੰਚ, ਸਰਪੰਚ, ਨੰਬਰਦਾਰ, ਜਿੰਨੇ ਚੌਧਰੀ ਸਨ, ਸਾਰੇ ਉਸ ਗੜ੍ਹੀ ਦੇ ਵਿੱਚ ਵੜ ਗਏ। ਬਾਬਾ ਬੰਦਾ ਸਿੰਘ ਬਹਾਦਰ ਨੇ ਬਚਨ ਕਹੇ, ਕਹਿਣ ਲੱਗੇ, ਇਹਨਾਂ ਨੂੰ ਅੱਗ ਲਗਾ ਕੇ ਸਾੜ ਦਿਓ। ਜਿੰਨੇ ਪੰਚ ਸਰਪੰਚ ਸਨ, ਸਾਰਿਆਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਦਿੱਤੀ ਗਈ। ਦੁਬਾਰਾ ਬਾਬਾ ਬੰਦਾ ਸਿੰਘ ਬਹਾਦਰ ਨੇ ਐਲਾਨ ਕੀਤਾ, ਕਹਿਣ ਲੱਗੇ, ਖਾਲਸੇ ਦੇ ਰਾਜ ਦੇ ਵਿੱਚ ਜੇਕਰ ਕੋਈ ਆਪਣੇ ਧਰਮ ਦੀ ਕੋਈ ਮਰਿਆਦਾ ਨਿਭਾਉਂਦਾ ਹੈ, ਉਹਨੂੰ ਪੂਰੀ ਇਜਾਜ਼ਤ ਹੈ, ਕਿਸੇ ਤੇ ਕੋਈ ਪਾਬੰਦੀ ਨਹੀਂ, ਕਿਸੇ ਦੇ ਨਾਲ ਕਿਸੇ ਵੀ ਪੱਖ ਤੋਂ ਕੋਈ ਵੀ ਵਿਤਕਰਾ ਨਹੀਂ ਕੀਤਾ ਜਾਏਗਾ, ਪਰ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਖਾਲਸਾ ਰਾਜ ਦੇ ਵਫਾਦਾਰ ਰਹੋ। ਅੱਜ ਕਪੂਰੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਸੰਢੌਰੇ ਨੂੰ ਫਤਿਹ ਕਰ ਲਿਆ, ਉਸਮਾਨ ਖਾਨ ਨੂੰ ਉਹਦੇ ਜ਼ੁਲਮਾਂ ਦੀ ਸਜ਼ਾ ਦਿੱਤੀ। ਜਿਹੜੇ ਸਦੀਆਂ ਤੋਂ ਗੁਲਾਮੀ ਦੇ ਵਿੱਚ ਜੀਵਨ ਜਿਉਂ ਰਹੇ ਸਨ, ਉਹਨਾਂ ਨੂੰ ਆਜ਼ਾਦੀ ਵਿੱਚ ਸਾਹ ਲੈਣ ਦੀ ਖੁੱਲ੍ਹ ਦੇ ਦਿੱਤੀ ਔਰ ਖਾਲਸਾ ਰਾਜ ਦੇ ਵਿੱਚ ਸੰਢੌਰਾ ਨਗਰ ਨੂੰ ਜਿਹੜਾ ਸੀ ਉਹ ਸ਼ਾਮਲ ਕਰ ਲਿਆ।